ਐਸਜੀਪੀਸੀ ਦਾ ਜਿਹੜਾ ਐਕਟ ਹੈ, ਉਹ ਸਾਡੇ ਸਿਰ ਮੜ੍ਹਿਆ, ਮੈਂ ਉਹਦੇ 'ਚ ਨਹੀਂ ਜਾਵਾਂਗੇ, ਸਿੱਖਾਂ ਦੇ ਸਿਰ ਮੜ੍ਹਿਆ, ਹੇਲੀ ਦੀ ਤੇ ਉਹ ਸਾਰੇ ਉਸ ਵੇਲੇ ਦੇ ਗਵਰਨਰ ਦੀਆਂ ਸਟੇਟਮੈਂਟ ਹੈ। ਉਸ ਨੇ ਸਿਰ ਨਹੀਂ ਮੜ੍ਹਿਆ ਸਾਡੇ। ਪੰਜ ਮਹੀਨੇ ਤੇ ਅੱਠ, ਪੰਜ ਸਾਲ ਤੇ ਅੱਠ ਮਹੀਨੇ ਸਾਡਾ ਜਿਹੜਾ ਆਪਣਾ ਬਣਾਇਆ ਹੋਇਆ ਐਕ ਐਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਆਪ ਬਣਾਈ ਹੈ ਨਵੰਬਰ ਪੰਦਰਾਂ ਉੱਨੀ ਸੌ ਵੀਹ ਨੂੰ, ਉਹ ਪੰਜ ਸਾਲ ਤੇ ਅੱਠ ਮਹੀਨੇ ਕੰਮ ਕੀਤਾ। ਉਹਦੇ ਥੱਲੇ ਹੀ ਅਸੀਂ ਗੁਰੂ ਕੇ ਬਾਗ ਦਾ ਮੋਰਚਾ ਜਿੱਤਿਆ, ਉਹਦੇ ਥੱਲੇ ਜੈਤੋ ਦਾ ਮੋਰਚਾ ਜਿੱਤਿਆ, ਚਾਬੀਆਂ ਦਾ ਮੋਰਚਾ। ਉਦੋਂ ਪਿੱਛੋਂ ਜਦੋਂ ਐਕਟ ਦੇ ਥੱਲੇ ਅਸੀਂ ਸਾਰਾ ਉਹਨੂੰ ਲਾਹ ਕੇ ਉੱਨੀ ਸੌ ਛੱਬੀ ਦੇ ਵਿੱਚ ਅਸੀਂ ਆਹ ਬਣਾ ਲਈ, ਗੁਰਦੁਆਰਾ ਐਕਟ ਦੇ ਥੱਲੇ ਇਲੈਕਸ਼ਨਾਂ ਕਰਨ ਲੱਗ ਗਏ। ਉਦੋਂ ਪਿੱਛੋਂ ਤੁਸੀਂ ਪ੍ਰਾਪਤੀ ਦੱਸੋ, ਉਹਦੀਆਂ ਪ੍ਰਾਪਤੀਆਂ ਦੇ ਮੁਕਾਬਲੇ ਵਿੱਚ ਬਾਅਦ ਦੀਆਂ ਪ੍ਰਾਪਤੀਆਂ ਦੱਸੋ। ਉਹਦੇ ਵਿੱਚ ਅਸੀਂ ਅਸੀਂ ਫਿਰ ਉਹ ਸਾਰੇ ਗੁਰਦੁਆਰਾ ਐਕਟ ਵਿੱਚੋਂ ਅਸੀਂ ਆਪਣੀ ਇੱਕ ਟੋਟਲ ਕੌਮ ਵੀ ਉਸ ਤਰੀਕੇ ਨਾਲ ਯੂਨਾਈਟਿਡ ਨਹੀਂ ਕੱਢ ਸਕੇ, ਜਿਹਦਾ ਕਿ ਕੋਈ ਨਾ ਕੋਈ ਸੇਫਗਾਰਡ ਹੋਣਾ ਚਾਹੀਦਾ ਸੀਗਾ। ਤੁਸੀਂ ਇੱਥੋਂ ਤੱਕ ਦੇਖੋ ਵੀ ਨਾਰਥ ਈਸਟ ਦੀਆਂ ਹਜੇ ਵੀ ਸਟੇਟਾਂ ਉਹ ਆਪਦੇ ਨੈਸ਼ਨਲ ਫਲੈਗ ਦੀਆਂ ਗੱਲਾਂ ਕਰੀ ਜਾਂਦੇ ਆ, ਨਾਗਾਲੈਂਡ ਵਾਲੇ, ਮਿਜ਼ੋਰਮ ਵਾਲੇ ਕਹਿੰਦੇ ਵੀ ਸਾਡੇ ਤੇ ਆਹ ਨਹੀਂ ਹੋਣਾ। ਅਸੀਂ ਤਿੰਨ ਸੌ ਸੱਤਰ ਨੂੰ ਹੀ ਸਮਝਦੇ ਹਾਂ ਵੀ ਇਹ ਪਤਾ ਨਹੀਂ ਕੀ ਹੋ ਗਿਆ। ਸਾਡੀ ਪਾਰਟੀ ਆ ਅਕਾਲੀ ਦਲ ਨੇ ਤਾਂ ਉਹਦਾ ਵਿਰੋਧ ਹੱਕ 'ਚ ਕਹਿਤਾ ਉਹਦੇ ਉਹਦਾ ਲਾਹੁਣ ਦੇ, ਪਰ ਤਿੰਨ ਸੌ ਇਕਹੱਤਰ, ਤਿੰਨ ਸੌ ਇਕਹੱਤਰ ਏ, ਤਿੰਨ ਸੌ ਇਕਹੱਤਰ ਬੀ, ਕਿੰਨੇ ਹੀ ਕਿਸਮ ਦੀਆਂ ਫਾਰਮ ਹੈ ਜਿਹਦੇ ਵਿੱਚ ਤੁਸੀਂ ਤੁਸੀਂ ਉਹਨਾਂ ਨਾਰਥ ਸਟੇਟ ਸਟੇਟਾਂ ਦੇ ਵਿੱਚ ਕਿਸੇ ਦੇ ਕਲਚਰ 'ਚ ਨਹੀਂ ਜਾ ਸਕਦੇ, ਕਿਸੇ ਦੇ ਕਾਨੂੰਨ ਨਹੀਂ ਬਣਾ ਸਕਦੇ। ਇੱਥੋਂ ਤੱਕ ਆ ਵੀ ਆ ਮਹਾਰਾਸ਼ਟਰ ਵਿੱਚ ਦੇ ਇੱਕ ਰੀਜਨ ਨੂੰ ਵੀ, ਉਹ ਵਿਦਰਭਾ ਦੇ ਰੀਜਨ ਨੂੰ ਵੀ ਉਹਨਾਂ ਨੇ ਬੋਰਡ ਬਣਾਏ ਆ ਵੱਖਰੇ ਵੱਖਰੇ, ਉਹਨਾਂ ਵਿੱਚ ਦਖਲਅੰਦਾਜ਼ੀ ਨਹੀਂ ਹੋ ਸਕਦੀ ਕਲਚਰ 'ਚ। ਕਈ ਕਿਸਮ ਦੇ ਸਾਡਾ ਕੋਈ ਵੀ ਨਹੀਂ। ਅਸੀਂ ਇੱਕ ਇੱਥੇ ਅਸੀਂ ਸੰਤਾਲੀ ਤੋਂ ਬਾਅਦ ਇੱਕ ਉਸ ਕਿਸਮ ਦੇ ਸਿਟੀਜ਼ਨ ਬਣ ਗਏ ਜਿਹੜਾ ਕਿ ਮੱਧ ਪ੍ਰਦੇਸ਼ ਦਾ ਇੱਕ ਆਮ ਵਿਅਕਤੀ ਹੁੰਦਾ, ਉਹ ਉਹ ਵੀ ਸਿਟੀਜ਼ਨ ਹੈ, ਅਸੀਂ ਵੀ ਉਸੇ ਜਿਹੇ ਸਿਟੀਜ਼ਨ ਹੈ, ਉਹੀ ਅਸੀਂ ਵੋਟਰ ਹਾਂ, ਉਹੀ ਉਹ ਵੋਟਰ ਹੈ। ਕੋਈ ਵੀ ਸਪੈਸ਼ਲ ਆਇਡੈਂਟੀਟੀ ਵੱਖਰੀ ਨਹੀਂ ਰਹਿ ਗਈ। ਇਸ ਕਰਕੇ ਸਾਨੂੰ ਸਮਝਣਾ ਪਏਗਾ ਵੀ ਆਹ ਜਿਹੜੀਆਂ ਅਸੀਂ ਪਾਰਟੀ, ਸਾਡੀ ਪਾਰਟੀ, ਸਾਡੀ ਲੀਡਰਸ਼ਿਪ ਮਾੜੀ ਹੈ, ਲੀਡਰਸ਼ਿਪ ਤਾਂ ਇੰਜੋਏ ਕਰ ਰਹੀ ਹੈ। ਉਹਨੇ ਤਾਂ ਆਪਦੇ ਆਪਦੇ ਘਰ ਭਰ ਲਿਆ ਸਾਰੇ ਪੈਸੇ ਨਾਲ, ਉਹਨੇ ਸਾਰਾ ਆਪਦਾ ਇੱਕ ਪੂਰਾ ਇੱਕ ਇਸ ਕਿਸਮ ਦਾ ਨਿਜ਼ਾਮ ਤਿਆਰ ਕਰ ਲਿਆ ਜਿਹੜਾ ਉਹਨਾਂ ਦੇ ਵੋਟਾਂ ਦਾ ਇੰਤਜ਼ਾਮ ਵੀ ਕਰਦਾ ਰਹਿੰਦਾ ਅਤੇ ਉਹਨਾਂ ਉਹਨਾਂ ਨੂੰ ਵੀ ਵਿੱਚੋਂ ਉਹ ਹਿੱਸਾ ਪੱਤੀ ਦਿੰਦੇ ਰਹਿੰਦੇ ਆ ਸਾਰੀ ਹੇਰਾਫੇਰੀ ਦਾ। ਇਹ ਜਿਹੜਾ ਸਾਰਾ ਸਿਸਟਮ ਨੂੰ ਕਿਵੇਂ ਰੋਕਣਾ, ਕਿਉਂ ਕਿਵੇਂ ਰੋਕ, ਇਹਦੇ ਉੱਤੇ ਸਾਨੂੰ ਆਪਸ ਵਿੱਚ ਦੀ ਰਲ ਕੇ ਇਹਦੇ ਉੱਤੇ ਦੁਬਾਰਾ ਸੋਚਣਾ ਪਊਗਾ। ਪਰ ਇੱਕ ਜ਼ਰੂਰ ਗੱਲ ਹੈ, ਦੋ ਗੱਲਾਂ ਨੂੰ ਕਲੀਅਰ ਕਰਨਾ ਪਊ। ਇਹ ਸਾਡੇ ਆਈਡਲ ਆ ਜਿਹੜੇ ਆਦਰਸ਼ ਹੈ। ਹੁਣ ਤੁਸੀਂ ਤੁਸੀਂ ਦੇਖੋ ਵੀ ਉੱਨੀ ਸੌ ਪੰਜਾਹ ਤੋਂ ਬਾਅਦ, ਤਕਰੀਬਨ ਉਣੰਜਾ ਤੋਂ ਬਾਅਦ ਕਿਸੇ ਵੀ ਥਾਂ ਉੱਤੇ ਆ ਨਾਅਰੇ ਲਾਈ ਜਾਂਦੇ ਆ ਲੈਫਟ ਵਾਲੇ, ਇਨਕਲਾਬ ਜਿੰਦਾਬਾਦ, ਇਨਕਲਾਬ ਲੈ ਕੇ ਆਵਾਂਗੇ, ਪਾਰਟੀਆਂ ਚੱਲਦੀਆਂ। ਪਰ ਉਸ ਕਿਸਮ ਦੇ ਇਨਕਲਾਬ ਜਿਹੜੇ ਉੱਨੀ ਸੌ ਪੰਜਾਹ ਤੱਕ ਆ ਗਏ ਆ ਗਏ, ਹੁਣ ਉਹ ਇਨਕਲਾਬ ਨਹੀਂ ਆਏਗਾ, ਕਿਤੇ ਨਹੀਂ ਆਏਗਾ, ਸਾਰਾ ਕੁਝ ਬਦਲ ਗਿਆ, ਉਹ ਆਪ ਵੀ ਮੰਨਦੇ ਆ ਸਭ। ਇਸ ਕਰਕੇ ਸਾਨੂੰ ਉਹ ਸਾਰੀਆਂ ਗੱਲਾਂ ਇੱਕ ਨਾਅਰੇ ਲੈਵਲ ਦੀ ਗੱਲ ਹੈ, ਇੱਕ ਅਸਲੀਅਤ ਕੀ ਹੈ, ਕਿੱਥੇ ਅਸੀਂ ਖੜ੍ਹਨਾ ਚਾਹੀਦਾ, ਇਹ ਸਾਨੂੰ ਦੇਖਣਾ ਚਾਹੀਦਾ। ਅਸੀਂ ਨੌਜਵਾਨਾਂ ਦੀ ਨਵੀਂ ਪੀੜ੍ਹੀ ਕੱਢ ਕੇ ਐਸਜੀਪੀਸੀ ਦੀ ਇਲੈਕਸ਼ਨ ਦਾ ਤੁਸੀਂ ਦੇਖੋ ਵੀ ਸੌ ਸਾਲ ਹੋ ਗਿਆ, ਅਸੀਂ ਬਦਲ ਨਹੀਂ ਸਕੇ ਉਹਦਾ ਕੁਛ।
ਸੌ ਸਾਲ ਹੋ ਗਏ, ਅਸੀਂ ਉਹਦੇ 'ਚ ਬੇਸਿਕ ਤਬਦੀਲੀ ਨਹੀਂ ਕਰ ਸਕੇ ਹਜੇ ਤੱਕ। ਉਹਦੀ ਟਰਮ ਪੰਜ ਸਾਲ ਪੂਰੀ ਹੋ ਜੇ ਤੇ ਡਿਜ਼ਾਲਵ ਹੋ ਜਾਂਦੇ ਆ ਹਾਊਸ, ਉਹ ਨਹੀਂ ਹੁੰਦਾ। ਉਹਦੀ ਜਿਹੜੀ ਉਹਦੇ ਲਈ ਜੁਡੀਸ਼ੀਅਲ ਕਮਿਸ਼ਨ ਬਣਾਉਣਾ, ਉਹ ਵੀ ਦਿੱਲੀ ਵਾਲਿਆਂ ਨੇ, ਤੇ ਉਹਦਾ ਚੋਣ ਕਮਿਸ਼ਨ ਬਣਾਉਣਾ, ਉਹ ਵੀ ਦਿੱਲੀ ਵਾਲਿਆਂ ਨੇ ਜਾਂ ਕਿਸੇ ਨੇ ਬਣਾਉਣਾ। ਅਸੀਂ ਕਿਉਂ ਨਹੀਂ ਪੰਜ ਸਾਲ ਤੇ ਅੱਠ ਮਹੀਨੇ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਚੱਲੀ ਸੀ, ਅਸੀਂ ਉਹਦਾ ਉਹਦੇ ਤੇ ਕਿਉਂ ਨਹੀਂ ਸਬਕ ਲੈ ਸਕਦੇ? ਇਹ ਸਾਰਾ ਕੁਝ ਸਾਨੂੰ ਅਕਾਲ ਤਖਤ ਉੱਤੇ ਖਾਸ ਕਰਕੇ ਜੇ ਸਿੱਖ ਪੰਥ ਨੇ ਇਕੱਠਾ ਰਹਿਣਾ, ਬਾਹਰ ਬਹੁਤ ਇੱਕ ਸੌ ਸੱਠ ਬਾਹਠ ਕੰਟਰੀ 'ਚ ਅਸੀਂ ਬੈਠੇ ਹਾਂ, ਸਿੱਖ ਬੈਠੇ ਆ। ਹੁਣ ਸਿੱਖ ਅਕਾਲ ਤਖਤ ਪ੍ਰਤੀ ਸਮਰਪਿਤ ਹੈ, ਉਹ ਤਾਂ ਹੀ ਰਹੂਗਾ ਜੇ ਅਕਾਲ ਤਖਤ ਤੋਂ ਅਪਰੂਵ ਕੀਤੀ ਹੋਈ ਜਿਹੜੀ ਸਿੱਖ ਮਰਯਾਦਾ ਹੈ, ਸਿੱਖ ਰਹਿਤ ਮਰਯਾਦਾ, ਉਸ ਦੇ ਉੱਤੇ ਪਹਿਰਾ ਅਕਾਲ ਤਖਤ ਦੇਵੇ, ਉਹਦੀ ਚੋਣ ਹੈ ਜਿਹੜੀ ਉਹ ਆਪਣੇ ਲੈਵਲ ਤੇ ਇੰਡੀਪੈਂਡੈਂਟ ਹੋਵੇ, ਉਹਦੇ ਲਈ ਇੱਕ ਪੈਨਲ ਵਾਲੇ ਕੁਲੀਜੀਅਮ ਬਣੇ। ਤੇ ਇਹ ਸਾਰਾ ਕੁਝ ਸਾਡੇ ਪ੍ਰੂਵ ਹੁੰਦਾ ਸੁਪਰੀਮ ਕੋਰਟ ਦੇ ਵਿੱਚ। ਕਲੀਅਰ ਹੈ ਵੀ ਸੁਪਰੀਮ ਕੋਰਟ ਦਾ ਜੱਜ ਬੇਸ਼ੱਕ ਤਨਖਾਹ ਸਰਕਾਰ ਤੋਂ ਲੈਂਦਾ ਤੇ ਉਹ ਲਾ ਲਾ ਮਿਨਿਸਟਰੀ ਵੀ ਉਹਦੇ 'ਚ ਉਹਦੀ ਚੋਣ ਚਾਣ ਦੇ ਵਿੱਚ ਆਪਾਂ, ਪਰ ਜੋ ਕਲੀਜੀਅਮ ਨੇ ਫੈਸਲਾ ਕਰਤਾ ਉਹ ਲਾਗੂ ਹੋ ਜਾਂਦਾ ਤੇ ਮੁੜ ਕੇ ਉਸ ਉਹਦੇ ਥੱਲੇ ਨਹੀਂ, ਅਧੀਨ ਨਹੀਂ ਹੈ ਸਰਕਾਰ ਦੇ, ਇੰਡੀਪੈਂਡੈਂਟ ਹੈ, ਕਨਸਟੀਟਿਊਸ਼ਨਲ ਹੈ। ਸਾਡਾ ਅਕਾਲ ਤਖਤ ਇੰਡੀਪੈਂਡੈਂਟ ਕਿਉਂ ਨਹੀਂ ਰਹਿ ਸਕਦਾ? ਤੇ ਨਾਲੇ ਅਕਾਲ ਤਖਤ ਦੇ ਉੱਤੇ ਕੋਈ ਐਸ ਕਿਸਮ ਦਾ ਕਿਉਂ ਐਸਜੀਪੀਸੀ ਕਿਉਂ ਚੁਣੇ? ਆਪਦੀ ਪੋਲਿਟਿਕਸ ਨੂੰ ਐਡਵਾਂਸ ਕਰਨ ਲਈ। ਹੁਣ ਤੱਕ ਤਾਂ ਉਹ ਸਾਰੀ ਆਪਦੀ ਪੋਲਿਟਿਕਸ ਐਡਵਾਂਸ ਕਰਨ ਲਈ ਚੁਣ ਰਿਹਾ। ਇਸ ਕਰਕੇ ਜਾਂ ਤਾਂ ਇੱਥੇ ਅਕਾਲ ਤਖਤ ਦੀ ਕਿਸੇ ਨਾ ਕਿਸੇ ਲੈਵਲ ਦੀ ਕੋਈ ਯੂਨਾਈਟਿਡ ਬਾਡੀ ਹੋਵੇ, ਕੁਲੀਜੀਅਮ ਹੋਵੇ, ਕਮ ਸੇ ਕਮ ਅਸੀਂ ਇੱਕ ਪੈਨਲ ਤਾਂ ਹੋਵੇ ਵੀ ਜਿਹੜੇ ਬੜੇ ਸਿੱਖਾਂ 'ਚ ਜਿਹੜੇ ਕਿਰਦਾਰ ਵਾਲੇ ਸਿੱਖ ਹੈ, ਪੜ੍ਹੇ ਲਿਖੇ ਸਿੱਖ ਹੈ, ਧਾਰਮਿਕ ਲੈਵਲ ਉੱਤੇ ਬੁਲੰਦੀ ਵਾਲੇ ਸਿੱਖ ਹੈ, ਉਹਨਾਂ ਦਾ ਤਾਂ ਇੱਕ ਪੈਨਲ ਹੋਵੇ, ਉਹਨਾਂ 'ਚੋਂ ਕੋਈ ਚੁਣਿਆ ਜਾਵੇ।